Meet anybody in the jail. ਇੱਥੋਂ ਤੱਕ ਕਿ ਮੈਂ ਜੇਲ੍ਹ ਵਿੱਚ ਗੁਰਦੁਆਰਾ ਸਾਹਿਬ ਸੀ, ਮੈਂ ਗੁਰਦੁਆਰਾ ਸਾਹਿਬ ਮੱਥਾ ਵੀ ਨਹੀਂ ਟੇਕ ਸਕਦਾ ਸੀਗਾ, ਤਾਂ ਮੈਂ ਕਿੱਦਾਂ ਜੇਲ੍ਹ 'ਚ ਬੈਠਾ ਕਿਸੇ ਗਵਾਹ ਨੂੰ ਡਰਾ ਸਕਦਾ ਸੀਗਾ? ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ, ਇਹ ਸਾਬਤ ਕਰਦੀਆਂ ਨੇ ਕਿ ਮੇਰੇ ਨਾਲ, ਮੇਰੇ ਖਿਲਾਫ ਇਹਨਾਂ ਨੇ ਪੂਰਾ ਤੰਤਰ ਝੋਕ ਦਿੱਤਾ and this case was so dangerous. ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਅਦਾਲਤਾਂ ਨੇ ਬੇਲ ਦਿੱਤੀ ਔਰ Honourable Supreme Court of India ਨੇ ਜਿਹੜੀ ਬੇਲ ਕੈਂਸਲੇਸ਼ਨ ਮੇਰੀ ਲੈ ਕੇ ਗਏ ਉੱਥੇ ਦਿੱਲੀ, ਉਹਨਾਂ ਨੇ ਉਸ ਬੇਲ ਕੈਂਸਲੇਸ਼ਨ ਨੂੰ ਡਿਸਮਿਸ ਕਰਕੇ ਮੈਨੂੰ ਇੱਕ ਆਜ਼ਾਦ ਰਹਿਣ ਦਾ ਅਧਿਕਾਰ ਦਿੱਤਾ।
ਬਿਲਕੁਲ।
ਮੈਂ ਉਹਨਾਂ ਦਾ
ਖਹਿਰਾ ਸਾਹਿਬ, ਇਹ ਜਿਹੜੀ ਤੁਸੀਂ ਸੀਸੀਟੀਵੀ ਵਾਲੀ ਗੱਲ ਕਹੀ ਹੈ ਕਿ ਤੁਹਾਡੀ ਬੈਰਕ 'ਚ ਸੀਸੀਟੀਵੀ ਹੈ, ਬਹੁਤ ਸੀਰੀਅਸ ਐਲੀਗੇਸ਼ਨ ਹੈ। ਕਿ ਇਸ ਨੂੰ ਲੈ ਕੇ ਤੁਸੀਂ ਕੋਰਟ ਜਾਓਗੇ? ਕਿਉਂਕਿ ਗੈਰ ਕਾਨੂੰਨੀ ਹੈ, ਜਿਵੇਂ ਤੁਸੀਂ ਆਪ ਕਹਿ ਰਹੇ ਹੋ।
ਅਰਸ਼ਦੀਪ ਜੀ, ਉਹ ਤਾਂ ਚਲੋ I will definitely consider it, but ਮੈਂ ਕੋਰਟ ਕਚਹਿਰੀ ਜਾ ਰਿਹਾ ਹਲੇ, ਮਲਟੀਪਲ ਲਿਟੀਗੇਸ਼ਨਸ ਹੋ ਗਈਆਂ ਨੇ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਆਪਣੀ ਜ਼ਮਾਨਤ ਬਚਾਈ ਜੀ। ਦੇਖੋ, ਇੱਕ ਪਾਸੇ ਭਗਵੰਤ ਮਾਨ ਕਹਿੰਦਾ ਕਿ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਿਹੜੇ ਪ੍ਰਾਈਵੇਟ ਵਕੀਲਾਂ ਨੂੰ ਮੁਖਤਾਰ ਅੰਸਾਰੀ ਗੈਂਗਸਟਰ ਦੇ ਕੇਸ ਵਿੱਚ 55 ਲੱਖ ਰੁਪਏ ਦਿੱਤਾ ਗਿਆ ਫੀਸ, ਜਿਹੜੀ ਪ੍ਰਾਈਵੇਟ ਲਾਇਰਸ ਨੂੰ ਫੀਸ ਦਿੱਤੀ ਗਈ ਸੀਗੀ, ਮੈਂ ਉਹ ਵਾਪਸ ਖਜ਼ਾਨੇ ਵਿੱਚ ਜਮ੍ਹਾਂ ਕਰਾਉਣੀ ਆ। ਇੱਕ ਪਾਸੇ ਉਹਦੀ ਤਾਂ ਪੰਜੀ ਵੀ ਨਹੀਂ ਜਮ੍ਹਾਂ ਹੋਈ ਹਲੇ ਤਾਈਂ। ਇੱਕ ਪਾਸੇ ਖਹਿਰੇ ਨੂੰ ਟਾਰਗੇਟ ਕਰਨ ਲਈ 200 ਸਰਕਾਰੀ ਵਕੀਲ ਦੀ ਫੌਜ ਨੂੰ ਛੱਡ ਕੇ he was engaging private lawyers Supreme Court ਵਿੱਚ ਤੇ ਹਾਈ ਕੋਰਟ ਵਿੱਚ, ਜਿਨ੍ਹਾਂ ਦੀ ਇੱਕ ਦਿਨ ਦੀ ਫੀਸ, ਮੈਂ ਰਿਪੀਟ ਕਰ ਰਿਹਾ, ਇੱਕ ਦਿਨ ਦੀ ਫੀਸ 20 ਤੋਂ 25 ਲੱਖ ਰੁਪਇਆ ਪਰ ਪੇਸ਼ੀ ਸੀਗੀ।
ਹੂੰ
ਮੈਂ ਅੰਦਾਜ਼ਾ ਲਾਇਆ ਕਿ ਮੇਰੇ ਕੇਸ ਤੇ ਭਗਵੰਤ ਮਾਨ ਨੇ 4 ਤੋਂ 5 ਕਰੋੜ ਰੁਪਇਆ ਸਰਕਾਰੀ ਖਜ਼ਾਨੇ ਦਾ ਖਰਚਾ ਵਾ।
ਹੂੰ ਹੂੰ ਹੂੰ
ਕੀ ਭਗਵੰਤ ਮਾਨ ਆਪਣੇ ਕੋਲੋਂ 4 ਤੇ 5 ਕਰੋੜ ਰੁਪਇਆ ਵਾਪਸ ਜਮ੍ਹਾਂ ਕਰਾਊਗਾ?
ਹੂੰ ਹੂੰ
ਮਤਲਬ ਮੈਂ ਤਾਂ ਮਲਟੀਪਲ ਆਪਣੇ ਆਪ ਨੂੰ ਬਚਾਉਣ ਵਿੱਚ ਲੱਗਾ ਰਿਹਾ ਜੀ।
ਬਿਲਕੁਲ ਖਹਿਰਾ ਸਾਹਿਬ, ਇੱਕ ਇਹ ਵੀ ਜਦੋਂ ਤੁਸੀਂ ਜੇਲ੍ਹ 'ਚ ਸੀ, ਇਹ ਵੀ ਚੀਜ਼ ਸਾਹਮਣੇ ਆਈ ਸੀ, ਤੁਹਾਡੇ ਬੇਟੇ ਮਹਿਤਾਬ ਖਹਿਰਾ ਨੇ ਕਿਹਾ ਸੀ ਕਿ ਉਹਨਾਂ ਨੂੰ ਸ਼ੱਕ ਹੈ, ਖਦਸ਼ਾ ਹੈ ਕਿ ਤੁਹਾਡੇ ਲਿੰਕ Lawrence ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਨਾਲ ਵੀ ਜੋੜਨ ਦੀ ਕੋਸ਼ਿਸ਼ ਹੋ ਰਹੀ ਹੈ।
ਐਂਡ ਨਹੀਂ, ਇਹ ਤਾਂ ਉਹਨਾਂ ਨੇ ਲਿਖਤੀ ਇਲਜ਼ਾਮ ਲਾਇਆ ਜਦੋਂ ਮੇਰਾ ਰਿਮਾਂਡ ਲੈਣਾ ਸੀ ਨਾ ਦੂਸਰੇ ਝੂਠੇ ਮੁਕੱਦਮੇ ਦੇ ਵਿੱਚ ਕਪੂਰਥਲਾ ਦੀ ਅਦਾਲਤ ਵਿੱਚ।
ਹੂੰ ਹੂੰ ਹੂੰ
ਇਹਨਾਂ ਨੇ ਉੱਥੇ ਐਪਲੀਕੇਸ਼ਨ ਵਿੱਚ ਲਿਖਿਆ ਕਿ ਅਸੀਂ ਖਹਿਰੇ ਨੂੰ ਤਾਂ ਰਿਮਾਂਡ ਮੰਗਦੇ ਹਾਂ ਕਿ ਅਸੀਂ ਇਨਵੈਸਟੀਗੇਟ ਕਰਨਾ ਕਿ ਇਹਦੇ Lawrence ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਨਾਲ ਲਿੰਕ ਹੈ। ਪਰ ਅਰਸ਼ਦੀਪ ਜੀ, ਇਹ ਯਾਦ ਰਹੇ ਕਿ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ, ਸਭ ਤੋਂ ਜ਼ਿਆਦਾ ਵੋਕਲ ਓਪੋਨੈਂਟ ਇਸ ਗੈਂਗਸਟਰ ਕਲਚਰ ਦਾ ਤੇ Lawrence ਬਿਸ਼ਨੋਈ ਦਾ ਤਾਂ ਮੈਂ ਵਾਂ।
ਹੂੰ
ਔਰ ਜਦੋਂ ਉਹਨਾਂ ਦੀ ਇੰਟਰਵਿਊਜ਼ ਜੇਲ੍ਹ ਚੋਂ ਆਈਆਂ ਪਬਲਿਕ ਡੋਮੇਨ, ਸਭ ਤੋਂ ਜ਼ਿਆਦਾ ਐਕਸ਼ਨ ਤਾਂ ਮੈਂ ਮੰਗਿਆ ਵਾ।
ਹੂੰ ਹੂੰ ਹੂੰ
ਔਰ ਦੂਸਰੀ ਗੱਲ ਕਿ ਬੜਾ ਇੰਟਰਸਟਿੰਗ ਫੈਕਟ ਤੁਹਾਨੂੰ ਦੱਸਣ ਲੱਗਿਆ ਕਿ ਅਦਾਲਤ ਵਿੱਚ ਲਿਖ ਕੇ ਕਹਿ ਰਹੇ ਨੇ ਕਿ ਖਹਿਰੇ ਦੇ ਤਾਲੁਕਾਤ ਹੈ ਗੈਂਗਸਟਰਸ ਨਾਲ, ਵਾਈਲ ਏਡੀਜੀਪੀ ਇੰਟੈਲੀਜੈਂਸ ਪੰਜਾਬ ਦੇ ਕੋਲ ਇੱਕ ਇਨਪੁਟ ਆ ਕਿ ਖਹਿਰੇ ਤੇ ਖਹਿਰੇ ਦੇ ਪਰਿਵਾਰ ਨੂੰ Lawrence ਬਿਸ਼ਨੋਈ ਦੇ ਗੈਂਗ ਤੋਂ ਖਤਰਾ ਵਾ।
ਹੂੰ ਹੂੰ
ਔਰ ਮੈਂ ਆਉਂਦੇ ਸਾਰ ਪਹਿਲਾਂ ਡੀਜੀਪੀ ਨੂੰ ਜਾ ਕੇ ਟਾਈਮ ਲੈ ਕੇ ਮਿਲ ਕੇ ਉਸ ਖਤਰੇ ਨੂੰ ਉਹਨਾਂ ਨੇ ਮੇਰੇ ਸਾਹਮਣੇ ਕਬੂਲ ਕੀਤਾ ਔਰ ਮੇਰਾ ਇੱਕ joint security review JSR government ਨੇ ਆਰਡਰ ਕੀਤਾ ਵਾ।
ਹੂੰ ਹੂੰ ਹੂੰ
ਉਹਦੇ ਚ ਆਈਬੀ ਦੀ ਇਨਪੁਟ ਵੀ ਆਉਣੀ ਆ to see whether if I need more security. ਤੋਂ ਜਿਨ੍ਹਾਂ ਸਰਕਾਰ ਕੋ ਜਿਹੜੀ ਥ੍ਰੈਟ ਪਈ ਆ।
ਹੂੰ ਹੂੰ।